ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ ਤੀਸਰਾ। ਲਾਹੌਰ ਦੀ ਨਵੀਂ ਆਬਾਦੀ ਮਾਡਲ ਟਾਊਨ ਵਿੱਚ ਰਾਏ ਸਾਹਿਬ ਲਾਲਾ ਅਮਰਨਾਥ ਆਪਣੀ ਆਲੀਸ਼ਾਨ ਕੋਠੀ ਵਿੱਚ ਰਹਿੰਦੇ ਹਨ। ਧਨ ਦੌਲਤ ਦੀ ਆਪ ਦੇ ਘਰ ਲਹਿਰ ਬਹਿਰ ਹੈ। ਆਮਦਨੀ ਬਥੇਰੀ ਹੈ, ਪਰ ਇਸ ਦੇ ਨਾਲ ਹੀ ਖਰਚ ਦਾ ਵੀ ਕੋਈ ਪਾਰਾਵਾਰ ਨਹੀਂ। ਨੌਕਰਾਂ ਚਾਕਰਾਂ ਦੀ ਭਰਮਾਰ, ਮੋਟਰਾਂ ਬੱਗੀਆਂ ਦੀ ਕਤਾਰ ਤੇ ਐਸ਼ ਇਸ਼ਰਤ ਦੀ ਬਹਾਰ। ਲੋਕਾਂ ਦਾ ਕਹਿਣਾ ਹੈ ਕਿ ਨਵਾਬ ਵਾਜਿਦ ਅਲੀ ਸ਼ਾਹ ਨੇ ਅਵਧ ਵਿੱਚ ਮਰ ਕੇ ਪੰਜਾਬ ਵਿੱਚ ਆ ਜਨਮ ਧਾਰਿਆ ਹੈ। ਰਾਏ ਸਾਹਿਬ ਦੀ ਉਮਰ ਭਾਵੇਂ ਦਿਨੋਂ ਦਿਨ ਢਲਾਈ ਵੱਲ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਸਿਹਤ ਵੀ ਖੋਖਲੀ ਹੁੰਦੀ ਜਾਂਦੀ ਹੈ, ਪਰ ਆਪ ਨੂੰ ਹਮੇਸ਼ਾ ਹੀ ਜਵਾਨ ਬਣੇ ਰਹਿਣ ਦੀ ਧੁਨ ਸਵਾਰ ਰਹਿੰਦੀ ਹੈ। ਲਾਹੌਰ ਦੇ ਕਲੱਬਾਂ ਤੇ ਹੋਟਲਾਂ ਵਿੱਚ ਆਪ ਦੀ ਦਿਲਚਸਪੀ ਦਾ ਕੋਈ ਸਮਾਨ ਬਾਕੀ ਨਹੀਂ ਰਿਹਾ, ਇਸ ਲਈ ਆਮ ਤੌਰ ਤੇ ਬੰਬਈ ਕਲਕੱਤੇ ਨੂੰ ਹੀ ਭਾਗ ਲਾਇਆ ਕਰਦੇ ਹਨ। ਜਵਾਨੀ ਦੀ ਉਮਰੇ ਆਪ ਨੇ ਅਨੇਕਾਂ ਵਾਰੀ ਵਲਾਇਤ ਜਾ ਜਾ ਕੇ ਆਪਣੀ ਅਮੀਰੀ ਦੀ ਉਹ ਧਾਕ ਬਿਠਾਈ ਕਿ ਹਿੰਦੁਸਤਾਨ ਦੇ ਰਾਜਿਆਂ ਦਾ ਸਿਰ ਨੀਵਾਂ ਕਰ ਦਿੱਤਾ। ਹੁਣ ਵੀ ਕਦੇ-ਕਦੇ ਉੱਥੋਂ ਦੀਆਂ ਸਬਜ਼ ਪਰੀਆਂ ਦੇ ਨਾਜ਼ ਨਖਰੇ ਆਪ ਦੇ ਦਿਲ ਵਿੱਚ ਹਫੜਾ ਦਫੜੀ ਮਚਾ ਦਿੰਦੇ ਹਨ, ਪਰ ਇੱਕ ਤਾਂ ਸਿਹਤ ਆਗਿਆ ਨਹੀਂ ਦਿੰਦੀ ਤੇ ਦੂਜੇ ਕੰਮਕਾਰ ਬਹੁਤ ਵੱਧ ਗਿਆ ਹੈ। ਉਹਨਾਂ ਦਾ ਖਿਆਲ ਸੀ ਕਿ ਪੁੱਤਰ ਜਵਾਨ ਹੋ ਗਿਆ ਹੈ, ਕਾਰੋਬਾਰ ਸਾਂਭ ਲਵੇਗਾ ਤੇ ਉਹਨਾਂ ਨੂੰ ਦੁਨੀਆ ਛੱਡਣ ਤੋਂ ਪਹਿਲਾਂ ਇੱਕ ਵਾਰੀ ਫੇਰ ਵਲਾਇਤੀ ਨਾਜ਼ਨੀਨਾਂ ਦੇ ਦਰਸ਼ਨ ਨਸੀਬ ਹੋਣਗੇ। ਪਰ ਆਹ ਕਿਸਮਤ! ਰਾਏ ਸਾਹਿਬ ਨੇ ਹਜ਼ਾਰ ਸਿਰ ਪਟਕਿਆ, ਪਿਆਰ ਨਾਲ ਵੀ, ਤਿਰਸਕਾਰ ਨਾਲ ਵੀ ਕਿਹਾ, ਜਾਇਦਾਦ ਤੋਂ ਵਿਰਵਾ ਰੱਖਣ ਦੀਆਂ ਧਮਕੀਆਂ ਦੇ ਦੇ ਕੇ ਵੀ ਥੱਕ ਗਏ, ਪਰ ਬਲਦੇਵ ਦੇ ਦਿਲ ਤੇ ਇਹਨਾਂ ਸਾਰੀਆਂ ਕੋਸ਼ਿਸ਼ਾਂ ਦਾ ਮਾਂਹ ਦੀ ਸਫੇਦੀ ਜਿੰਨਾ ਵੀ ਅਸਰ ਨਾ ਹੋਇਆ। ਰਾਏ ਸਾਹਿਬ ਦੇ ਸਰੀਰ ਦੀ ਲੰਬਾਈ ਤੇ ਮੋਟਾਈ ਲਗਭਗ ਬਰਾਬਰ ਹੀ ਹੈ। ਅਮੀਰੀ ਦੀਆਂ ਜੋ ਜੋ ਨਿਸ਼ਾਨੀਆਂ ਸਿਆਣਿਆਂ ਨੇ ਲਿਖੀਆਂ ਹਨ, ਉਹ ਸਾਰੀਆਂ ਆਪ ਵਿੱਚ ਮੌਜੂਦ ਹਨ। ਅਰਥਾਤ ਢਿਲਕਵੀਂ ਗੋਗੜ, ਫੁੱਲਿਆ ਹੋਇਆ ਝੁਰੜੀਆਂਦਾਰ ਚਿਹਰਾ, ਕੜਕਵੀਂ ਆਵਾਜ਼ ਤੇ ਸਿਰ ਦੀ ਟੱਟਰੀ। ਆਪ ਦੀ ਦਾੜ੍ਹੀ ਮੁੱਛ ਕਰਜ਼ਨ ਫੈਸ਼ਨ ਅਨੁਸਾਰ ਸਫਾ ਚੱਟ ਹੈ। ਚਿਹਰੇ ਦਾ ਮਾਸ ਖਾਸ ਕਰਕੇ ਠੋਡੀ ਦੇ ਹੇਠੋਂ ਇਸ ਤਰ੍ਹਾਂ ਲਮਕਿਆ ਹੋਇਆ ਹੈ ਕਿ ਠੋਡੀ ਦਾ ਪਤਾ ਥਹੁ ਨਹੀਂ ਮਿਲਦਾ। ਦੋਹਾਂ ਭਰਵੱਟਿਆਂ ਦੇ ਵਿਚਾਲੇ ਤਿੰਨ ਡੂੰਘੀਆਂ ਨਾਲੀਆਂ ਜਿਹੜੀਆਂ ਮੱਥੇ ਵੱਲ ਨੂੰ ਜਾ ਕੇ ਆਪੋ ਵਿੱਚ ਮਿਲ ਜਾਂਦੀਆਂ ਹਨ, ਵੇਖ ਕੇ ਮਾਲੂਮ ਹੁੰਦਾ ਹੈ ਕਿ ਕਾਮ, ਕ੍ਰੋਧ ਤੇ ਹੰਕਾਰ ਦੀ ਤ੍ਰਿਵੇਣੀ ਦਾ ਇੱਥੇ ਆ ਕੇ ਸੰਗਮ ਹੁੰਦਾ ਹੈ। ਸ਼ਾਮ ਦੇ ਸਾਢੇ ਸੱਤ ਵਜੇ ਦਾ ਵੇਲਾ ਹੈ। ਰਾਏ ਸਾਹਿਬ ਆਪਣੇ ਆਰਾਮ ਕਮਰੇ ਵਿੱਚ ਮੇਜ਼ ਦੁਆਲੇ ਬੜੀ ਬੇਚੈਨੀ ਨਾਲ ਫਿਰ ਰਹੇ ਹਨ। ਮਾਲੂਮ ਹੁੰਦਾ ਹੈ ਕਿਸੇ ਡੂੰਘੀ ਚਿੰਤਾ ਵਿੱਚ ਲੀਨ ਹਨ। ਅਖੀਰ ਸੋਫੇ ਤੇ ਲੇਟ ਗਏ ਤੇ ਹੱਥ ਵਿਚਲੇ ਸਿਗਾਰ ਦੀ ਸੁਆਹ ਝਾੜ ਕੇ ਕਾਲ ਬੈਲ ਦਾ ਸਵਿੱਚ ਦਬਾਇਆ। ਝੱਟ ਵਰਦੀ ਵਾਲਾ ਚਪੜਾਸੀ ਸਲਾਮ ਕਰਕੇ ਬੂਹੇ ਵਿੱਚ ਆ ਖੜੋਤਾ। ਬਿਨਾਂ ਉਸ ਵੱਲ ਧਿਆਨ ਕੀਤਿਆਂ ਚੋਖਾ ਚਿਰ ਰਾਏ ਸਾਹਿਬ ਮੂੰਹ ਛੱਤ ਵੱਲ ਕਰਕੇ ਸ਼ਿੰਗਾਰ ਮੂੰਹ ਛੱਤ ਵੱਲ ਕਰਕੇ ਸਿਗਾਰ ਦੇ ਸੂਟੇ ਖਿੱਚਦੇ ਰਹੇ। ਫਿਰ ਉਸ ਵੱਲ ਮੁੜ ਕੇ ਬੋਲੇ, ਮੈਨੇਜਰ ਕੋ ਬੁਲਾਓ। ਮੈਨੇਜਰ ਸਾਹਿਬ ਹਾਜ਼ਰ ਹੋ ਗਏ। ਇਹ ਇੱਕ ਮਾੜੂਆ ਜਿਹਾ ਅਪ ਟੂ ਡੇਟਡ ਸਾਹਿਬ ਬਹਾਦਰ ਹੈ, ਜਿਸ ਦਾ ਕੱਦ ਲੰਬਾ, ਰੰਗ ਗੋਰਾ ਤੇ ਅੱਖਾਂ ਬਿਮਾਰ ਵਰਗੀਆਂ ਹਨ। ਉਸ ਦੀ ਸਲਾਮ ਦਾ ਉੱਤਰ ਦਿੱਤੇ ਬਿਨਾਂ ਹੀ ਦਿਲ ਭੜਕਾਉਣ ਵਾਲੀ ਆਵਾਜ਼ ਵਿੱਚ ਰਾਏ ਸਾਹਿਬ ਬੋਲੇ, ਈਸ਼ਰ ਦਾਸ, ਤੂੰ ਕਿਤਨਾ ਲਾਪਰਵਾਹ ਆਦਮੀ ਏ। ਇਤਨਾ ਚਿਰ ਤੈਨੂੰ ਹੋ ਗਿਆ ਹੈ ਵਰਕਸ਼ਾਪ ਦੀ ਮੈਨੇਜਮੈਂਟ ਕਰਦਿਆਂ, ਹਜੇ ਤੱਕ ਸਮਝ ਨਹੀਂ ਆਈ ਤੈਨੂੰ? ਡਰ ਨਾਲ ਮੈਨੇਜਰ ਦੇ ਸੋਤਰ ਸੁੱਕ ਗਏ, ਜ਼ਬਾਨ ਤਾਲੂ ਨਾਲ ਜਾ ਲੱਗੀ। ਉਸ ਵਿੱਚ ਐਨੀ ਹਿੰਮਤ ਨਾ ਰਹੀ ਕਿ ਆਪਣਾ ਕਸੂਰ ਪੁੱਛੇ। ਜਨਾਬ, ਜਨਾਬ, ਕੇਵਲ ਇੰਨਾ ਹੀ ਕਹਿ ਸਕਿਆ ਕਿ ਦੂਸਰੀ ਵਾਰੀ ਰਾਏ ਸਾਹਿਬ ਦੀ ਜ਼ੁਬਾਨ ਬਿਜਲੀ ਹੋ ਕੇ ਕੜਕੀ, ਜਨਾਬ ਉਨਾਬ ਕੁਛ ਨਹੀਂ, ਤੂੰ ਬਿਲਕੁਲ ਸੁਸਤ ਹੈਂ, ਤੈਨੂੰ ਮੈਂ ਕਿਹਾ ਸੀ। ਕੀ ਕਿਹਾ ਸੀ? ਇਸ ਦਾ ਅਰਥ ਉਹ ਕੀ ਸਮਝਦਾ? ਉਹਨਾਂ ਵੱਲੋਂ ਹਰ ਰੋਜ਼ ਹਰ ਵੇਲੇ ਇੰਨਾ ਕੁਝ ਕਿਹਾ ਜਾਂਦਾ ਹੈ ਕਿ ਉਸ 'ਤੇ ਅਮਲ ਦਰਾਮਦ ਕਰਨਾ ਤਾਂ ਦੂਰ ਰਿਹਾ, ਸਾਰਾ ਕੁਝ ਚੇਤੇ ਰੱਖਣਾ ਵੀ ਸ਼ਾਇਦ ਇੱਕ ਕਾਰਿੰਦੇ ਲਈ ਮੁਸ਼ਕਿਲ ਹੋਵੇ। ਉਹ ਹੋਰ ਘਬਰਾਇਆ, ਕੰਬਦਾ ਕੰਬਦਾ ਬੋਲਿਆ, ਜਨਾਬ ਮੈਂ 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 ਬਸ ਮੈਂ ਮੈਂ ਤੋਂ ਸਿਵਾ ਕੁਝ ਨਹੀਂ। ਕਹਿੰਦਿਆਂ ਰਾਏ ਸਾਹਿਬ ਨੇ ਮੇਜ਼ ਉੱਤੇ ਮੁੱਕੀ ਮਾਰੀ। ਜਾਪਦਾ ਸੀ ਜਿਵੇਂ ਇਹ ਮੁੱਕੀ ਮੇਜ਼ ਤੇ ਨਹੀਂ, ਮੈਨੇਜਰ ਦੀਆਂ ਨਾਸਾਂ ਤੇ ਵੱਜੀ ਹੋਵੇ। ਡਰ ਦੇ ਨਾਲ ਹੀ ਉਸ ਨੂੰ ਗੁੱਸਾ ਵੀ ਆ ਗਿਆ। ਸ਼ਾਇਦ ਉਹ ਦਿਲ ਵਿੱਚ ਕਹਿ ਰਿਹਾ ਸੀ ਕੁਝ ਮਰੇ ਵੀ, ਤੇ ਉਸ ਦੀ ਮੁਸ਼ਕਿਲ ਹੱਲ ਹੋ ਗਈ। ਜਦ ਰਾਏ ਸਾਹਿਬ ਤੀਜੀ ਵੇਰਾਂ ਗਰਜੇ, ਤੈਨੂੰ ਕਿਹਾ ਸੀ ਸਾਰੀ ਪੜਤਾਲ ਕਰਕੇ ਦੱਸ ਕਿ ਪਿਛਲੀ ਤਿਮਾਹੀ ਦੀ ਆਮਦਨ ਨਾਲੋਂ ਖਰਚ ਵਿੱਚ ਕਈ ਹਜ਼ਾਰ ਦਾ ਵਾਧਾ ਕਿਉਂ ਰਿਹਾ ਹੈ? ਇਸ ਮੱਦ ਵਿੱਚੋਂ ਇੱਕਦਮ ਇਤਨੀ ਰਕਮ ਘਟ ਗਈ, ਕਿਉਂ ਨਹੀਂ ਇਸ ਦਾ ਇਲਾਜ ਸੋਚਿਆ ਜਾਂਦਾ? ਇਸ ਤਰ੍ਹਾਂ ਘਾਟਾ ਪੈਣ ਲੱਗਾ ਤਾਂ ਬਰਬਾਦ ਹੋ ਜਾਵਾਂਗਾ। ਕੌਣ ਹੈ ਜਿਹੜਾ ਲਗਾਤਾਰ ਇਤਨਾ ਘਾਟਾ ਬਰਦਾਸ਼ਤ ਕਰ ਸਕਦਾ ਹੈ? ਰਾਏ ਸਾਹਿਬ ਬਰਸਾਤੀ ਨਾਲੇ ਵਾਂਗ ਵਹਿੰਦੇ ਗਏ। ਮੈਨੇਜਰ ਪਾਸੋਂ ਇਸ ਘਾਟੇ ਦਾ ਕਾਰਨ ਭੁੱਲਿਆ ਹੋਇਆ ਨਹੀਂ ਸੀ। ਉਹ ਜਾਣਦਾ ਸੀ ਰਾਏ ਸਾਹਿਬ ਦੇ ਪ੍ਰਾਈਵੇਟ ਖਰਚਾਂ ਉੱਤੇ ਕਿਸ ਤਰ੍ਹਾਂ ਨੋਟਾਂ ਦੇ ਬੰਡਲ ਫੂਕੇ ਜਾਂਦੇ ਹਨ। ਪਰ ਕੌਣ ਆਖੇ ਰਾਣੀਏ ਅੱਗਾ ਢੱਕ। ਉਸ ਦੀ ਕੀ ਮਜਾਲ ਸੀ ਕਿ ਅਜਿਹਾ ਅਜਿਹਾ ਇੱਕ ਵੀ ਵਾਕ ਜ਼ੁਬਾਨ ਤੇ ਲਿਆ ਸਕਦਾ। ਪਰ ਆਖਿਰ ਕੁਝ ਤਾਂ ਜਵਾਬ ਦੇਣਾ ਹੀ ਸੀ। ਬੋਲਿਆ, ਜਨਾਬ, ਕਾਰਖਾਨੇ ਦੇ ਘਾਟੇ ਦਾ ਸਬੱਬ ਇਹ ਹੈ ਕਿ ਪਿਛਲੇ ਸਾਲ ਖਰੀਦ ਵੇਲੇ ਕਪਾਹ ਦਾ ਨਿਰਖ ਤੇਜ਼ ਸੀ, ਪਰ ਇੱਧਰ ਲੰਕਾਸ਼ਾਇਰ ਦੇ ਕੱਪੜੇ ਦੀ ਕਸਟਮ ਡਿਊਟੀ ਘਟ ਜਾਣ ਨਾਲ ਤੇ ਕੁਝ ਜਾਪਾਨੀ ਮਾਲ ਦੀ ਮਾਰਕੀਟ ਵਿੱਚ ਭਰਮਾਰ ਹੋ ਜਾਣ ਕਰਕੇ ਦੇਸੀ ਮਿੱਲਾਂ ਦੇ ਕੱਪੜੇ ਦਾ ਭਾਅ ਬਿਲਕੁਲ ਗਿਰ ਗਿਆ ਤੇ। ਵਿੱਚੋਂ ਹੀ ਰਾਏ ਸਾਹਿਬ ਸਿੰਗਾਰ ਦਾ ਧੂੰਆਂ ਬੁੱਲ੍ਹਾਂ ਵਿੱਚੋਂ ਮਹੀਨ ਕਰਕੇ ਛੱਡਦੇ ਹੋਏ ਬੋਲੇ, ਗਿਰ ਗਿਆ? ਕਿਉਂ ਗਿਰ ਗਿਆ? ਇਸ ਦੀ ਕੋਈ ਵਜ੍ਹਾ ਹੋਣੀ ਚਾਹੀਦੀ ਏ। ਹੁਣ ਆ ਕੇ ਵਿਚਾਰੇ ਮੈਨੇਜਰ ਨੂੰ ਮਾਲੂਮ ਹੋਇਆ ਕਿ ਉਸ ਦੀ ਸਾਰੀ ਗੱਲ ਕਰਨ ਦੇ ਦੌਰਾਨ ਵਿੱਚ ਰਾਏ ਸਾਹਿਬ ਦਾ ਧਿਆਨ ਕਿਸੇ ਹੋਰ ਹੀ ਪਾਸੇ ਚਲਾ ਗਿਆ ਸੀ ਤੇ ਕੇਵਲ ਉਹਦਾ ਛੇਕੜਲਾ ਸ਼ਬਦ ਹੀ ਉਹ ਸੁਣ ਸਕੇ ਸਨ, ਗਿਰ ਗਿਆ।
ਕੀ ਫੇਰ ਮੁੱਢੋਂ ਸੁੱਢੋਂ ਮੁਹਾਰਨੀ ਸ਼ੁਰੂ ਕਰਾਂ? ਮੈਨੇਜਰ ਇਹੋ ਸੋਚ ਰਿਹਾ ਸੀ ਕਿ ਰਾਏ ਸਾਹਿਬ ਫਿਰ ਭਪਕੇ। ਮੰਨ ਲਿਆ ਕਿ ਕਾਰਖਾਨੇ ਦੀ ਆਮਦਨ ਵਿੱਚ ਹੀ ਖਸਾਰਾ ਰਿਹਾ, ਪਰ ਮਕਾਨਾਂ ਦੇ ਕਿਰਾਏ ਨੂੰ ਕੀ ਮਾਰ ਵਗ ਗਈ? ਮੈਨੇਜਰ ਜ਼ਰਾ ਦਲੇਰੀ ਨਾਲ ਬੋਲਿਆ, ਜਨਾਬ, ਕਾਰਖਾਨੇ ਵਿੱਚ ਤਾਂ ਘਾਟਾ ਬਰਾਏ ਨਾਮ ਹੀ ਨਜ਼ਰ ਆਉਂਦਾ ਏ, ਪਰ। ਪਰ ਦਾ ਕੀ ਮਤਲਬ? ਕਾਰਖਾਨੇ ਵਿੱਚ ਵੀ ਘਾਟਾ ਨਹੀਂ, ਮਕਾਨਾਂ ਦਾ ਕਿਰਾਇਆ ਵੀ ਆਇਆ, ਫਿਰ ਘਾਟਾ ਪੈਣ ਦੀ ਵਜ੍ਹਾ? ਜਨਾਬ ਦੇ ਪ੍ਰਾਈਵੇਟ ਇਖਰਾਜਾਤ। ਕਿਆ ਪ੍ਰਾਈਵੇਟ ਇਖਰਾਜਾਤ? ਰਾਏ ਸਾਹਿਬ ਨੇ ਆਪਣੀ ਗੰਜੀ ਟੋਟਣੀ ਨੂੰ ਉਂਗਲ ਨਾਲ ਖੁਰਕਦਿਆਂ ਹੋਇਆਂ ਇਸ ਗੱਲ ਨੂੰ ਟਾਲਣ ਦੇ ਇਰਾਦੇ ਨਾਲ ਕਿਹਾ, ਮੈਂ ਤੇਰੇ ਕੋਲੋਂ ਪ੍ਰਾਈਵੇਟ ਇਖਰਾਜਾਤ ਨਹੀਂ ਪੁੱਛ ਰਿਹਾ, ਮੈਨੂੰ ਦੱਸ ਇਸ ਸਾਲ ਕੁੱਲ ਆਮਦਨੀ ਕਿਤਨੀ ਹੋਈ? ਖਾਸ ਕਰਕੇ ਮਕਾਨਾਂ ਦਾ ਕਿਰਾਇਆ ਕਿਤਨਾ ਵਸੂਲ ਹੋਇਆ? ਜਨਾਬ, ਕਿਰਾਏ ਵਾਲੇ ਮੁਨਸ਼ੀ ਪਾਸੋਂ ਸਾਰੀ ਡਿਟੇਲ ਲਿਆ ਕੇ ਹਾਜ਼ਰ ਕਰਦਾ ਹਾਂ। ਅੱਛਾ, ਲਿਆ ਜਲਦੀ। ਮੈਨੇਜਰ ਸਲਾਮ ਕਰਕੇ ਝਟਪਟ ਮੁਨਸ਼ੀ ਵੱਲ ਦੌੜਿਆ। ਕੋਠੀ ਦੇ ਪਿਛਲੇ ਹਿੱਸੇ ਵਿੱਚ ਮੁਨਸ਼ੀ ਦਾ ਦਫ਼ਤਰ ਸੀ। ਈਸ਼ਰਦਾਸ ਇੱਕੋ ਸਾਹ ਵਿੱਚ ਉੱਥੇ ਪਹੁੰਚਿਆ। ਅੱਗੇ ਮੁਨਸ਼ੀ ਅਮੀਰ ਸਿੰਘ ਹੋਰੀਂ ਭੁੰਜੇ ਦਰੀ ਵਿਛਾਈ ਬੈਠੇ ਸਨ। ਉਹਨਾਂ ਦੇ ਅੱਗੇ ਇੱਕ ਸੰਦੂਕੜੀ ਨੁਮਾ ਚੌਂਕੀ ਪਈ ਸੀ, ਜਿਸ ਉੱਤੇ ਕੁਝ ਪੁਰਾਣੀਆਂ ਵਹੀਆਂ ਤੇ ਕਾਗਜ਼ ਪੱਤਰ ਰੱਖੇ ਹੋਏ ਸਨ। ਉਹਨਾਂ ਵਿੱਚ ਸਿਰਵਾੜੀ ਸ਼ਾਇਦ ਕਿਸੇ ਹੋਟਲ ਦੀ ਗਲਤੀ ਨੂੰ ਦਰੁਸਤ ਕਰਨ ਲਈ ਮਗਜ਼ਮਾਰੀ ਕਰ ਰਹੇ ਸਨ। ਮੁਨਸ਼ੀ ਅਮੀਰ ਸਿੰਘ ਰਾਏ ਸਾਹਿਬ ਦਾ ਬਹੁਤ ਪੁਰਾਣਾ, ਉਹਨਾਂ ਦੇ ਪਿਤਾ ਦੇ ਵੇਲੇ ਦਾ ਮੁਨਸ਼ੀ ਹੈ, ਜਿਸ ਦੀ ਉਮਰ ਸੱਤਰ ਵਰ੍ਹਿਆਂ ਤੋਂ ਉੱਪਰ ਜਾਪਦੀ ਹੈ। ਉਸ ਦੇ ਜਬਾੜੇ ਲਗਭਗ ਦੰਦਾਂ ਤੋਂ ਖਾਲੀ ਹਨ, ਇਸੇ ਲਈ ਦੋਹਾਂ ਗੱਲ੍ਹਾਂ ਵਿੱਚ ਟੋਏ ਪੈ ਗਏ ਹਨ। ਅੱਖਾਂ ਉੱਤੇ ਇੱਕ ਪੁਰਾਣੀ ਕਿਸਮ ਦੀ ਐਨਕ ਲੱਗੀ ਹੋਈ ਹੈ, ਜਿਸ ਦੀ ਕਮਾਨੀ ਸਾਬਤ ਪਰ ਦੂਸਰੀ ਦੇ ਥਾਂ ਇੱਕ ਮੋਟੇ ਧਾਗੇ ਨਾਲ ਕੰਮ ਸਾਰਿਆ ਹੋਇਆ ਹੈ, ਜਿਸ ਦਾ ਇੱਕ ਸਿਰਾ ਸ਼ੀਸ਼ੇ ਦੇ ਸਿਰੇ ਨਾਲ ਬੰਨ੍ਹਿਆ ਹੋਇਆ ਹੈ ਤੇ ਦੂਸਰਾ ਕੰਨਾਂ ਨਾਲ ਲਪੇਟਿਆ ਹੋਇਆ। ਮੁਨਸ਼ੀ ਹੋਰਾਂ ਦਾ ਐਨਕ ਲਾਉਣ ਦਾ ਢੰਗ ਵੀ ਕੁਝ ਨਿਰਾਲਾ ਹੈ। ਬਜਾਏ ਅਸਲੀ ਥਾਵੇਂ ਟਿਕਾਉਣ ਦੇ ਐਨਕ ਨੂੰ ਨੱਕ ਦੀ ਘੋੜੀ ਦੇ ਸਿਰੇ ਕੋਲ ਟਿਕਾਉਂਦੇ ਹਨ। ਜਦੋਂ ਮੁੜ੍ਹਕਾ ਆਉਣ ਕਰਕੇ ਐਨਕ ਤਿਲਕਦੀ ਤਿਲਕਦੀ ਉਹਨਾਂ ਦੀਆਂ ਮੁੱਛਾਂ 'ਤੇ ਆ ਡਿੱਗਦੀ ਹੈ ਤਾਂ ਸਹਿਜ ਨਾਲ ਚੁੱਕ ਕੇ ਫਿਰ ਥਾਂ ਸਿਰ ਰੱਖ ਦਿੰਦੇ ਹਨ। ਢਿੱਲੀ ਪਗੜੀ ਵਿੱਚੋਂ ਚਿੱਟੇ ਵਾਲਾਂ ਦੀਆਂ ਕੁਝ ਲਿਟਾਂ ਬਾਹਰ ਨਿਕਲੀਆਂ ਹੋਈਆਂ ਹਨ ਤੇ ਦਾੜ੍ਹੀ ਦੇ ਵਾਲ ਸਿਰਫ਼ ਠੋਡੀ ਉੱਤੇ ਹੀ ਕੁਝ ਥੋੜ੍ਹੇ ਜਿਹੇ ਉੱਗੇ ਹੋਏ ਹਨ, ਬਾਕੀ ਥਾਂ ਲਗਭਗ ਖਾਲੀ ਹੈ। ਗਲ ਵਾਲੀ ਕਮੀਜ਼ ਪੁਰਾਣੇ ਫੈਸ਼ਨ ਦੀ ਹੈ, ਜਿਸ ਦੇ ਬੀੜੇ ਮੋਢਿਆਂ 'ਤੇ ਹਨ। ਤੇੜ ਮੋਟੀ ਮਾਰਕੀਨ ਦਾ ਸਿੱਧਾ ਪਜਾਮਾ ਹੈ, ਜਿਸ ਦੇ ਗੋਡੇ ਬਹੁਤਾ ਬੈਠੇ ਰਹਿਣ ਕਰਕੇ ਬਾਹਰ ਨੂੰ ਨਿਕਲੇ ਰਹਿੰਦੇ ਤੇ ਪੌਂਚੇ ਗਿੱਟਿਆਂ ਤੋਂ ਇਤਨੇ ਉੱਤੇ ਚੜ੍ਹ ਗਏ ਹੋਏ ਹਨ ਕਿ ਅੱਧੀਆਂ ਕੁ ਪਿੰਨੀਆਂ ਵੀ ਨੰਗੀਆਂ ਹਨ। ਦੂਰੋਂ ਕਿਸੇ ਦੇ ਆਉਣ ਦਾ ਖੜਾਕ ਸੁਣ ਕੇ ਮੁਨਸ਼ੀ ਹੋਰਾਂ ਸਿਰ ਚੋਖਾ ਉੱਚਾ ਕਰਕੇ ਭਰਵੱਟੇ ਉਤਾਂਹ ਨੂੰ ਤਾਣ ਕੇ ਐਨਕ ਦੇ ਸ਼ੀਸ਼ਿਆਂ ਨੂੰ ਰਤਾ ਉਤਾਂਹ ਕਰਕੇ ਉਹਨਾਂ ਦੇ ਹੇਠੋਂ ਦੀ ਤੱਕਿਆ, ਕਿਉਂਕਿ ਸ਼ੀਸ਼ਿਆਂ ਵਿੱਚੋਂ ਉਹਨਾਂ ਨੂੰ ਦੂਰ ਦੀ ਚੀਜ਼ ਸਾਫ਼ ਦਿਖਾਈ ਨਹੀਂ ਸੀ ਦਿੰਦੀ। ਮੈਨੇਜਰ ਸਾਹਿਬ ਨੂੰ ਆਉਂਦਿਆਂ ਵੇਖ ਕੇ ਝੱਟ ਦੋਹਾਂ ਗੋਡਿਆਂ 'ਤੇ ਹੱਥ ਧਰ ਕੇ ਮੁਨਸ਼ੀ ਹੋਰੀਂ ਉੱਠ ਖੜੋਤੇ ਤੇ ਬਣਾਉਟੀ ਹਾਸਾ ਹੱਸਣ ਲਈ ਬੁੱਲ੍ਹ ਨੰਗੇ ਕਰਕੇ ਹੱਥ ਜੋੜ ਕੇ ਬੋਲੇ, ਆਈਏ ਮਹਿਤਾ ਜੀ, ਤਸ਼ਰੀਫ਼ ਰੱਖੋ। ਮੈਨੇਜਰ ਨੇ ਸੰਖੇਪ ਵਿੱਚ ਆਪਣਾ ਮਤਲਬ ਸਮਝਾਇਆ। ਸੁਣ ਕੇ ਮੁਨਸ਼ੀ ਹੋਰੀਂ ਕਾਹਲੇ-ਕਾਹਲੇ ਹੱਥ ਮਾਰਦੇ ਹੋਏ ਵਹੀਆਂ ਦੇ ਹੇਠ ਉੱਤੇ ਤੇ ਸੰਦੂਖੜੀ ਦੇ ਅੰਦਰ ਬਾਹਰ ਕਾਗਜ਼ ਪੱਤਰ ਦੀ ਭਾਲ ਕਰਨ ਲੱਗੇ ਤੇ ਫਿਰ ਮਤਲਬ ਦੇ ਕੁਝ ਕਾਗਜ਼ ਤੇ ਇੱਕ ਵਹੀ ਕੱਛੇ ਮਾਰ ਕੇ ਮੈਨੇਜਰ ਦੇ ਨਾਲ ਤੁਰ ਪਏ। ਰਾਏ ਸਾਹਿਬ ਦੇ ਸਾਹਮਣੇ ਹਾਜ਼ਰ ਹੋ ਕੇ ਮੁਨਸ਼ੀ ਨੇ ਵੇਰਵਾ ਸੁਣਾਉਣਾ ਸ਼ੁਰੂ ਕੀਤਾ। ਜਦ ਰਾਏ ਸਾਹਿਬ ਨੇ ਸੁਣਿਆ ਕਿ ਹਵੇਲੀ ਦਾ ਕਿਰਾਇਆ ਅੱਧਿਓਂ ਵੀ ਘੱਟ ਉੱਗਰਦਾ ਹੈ ਤਾਂ ਗੁੱਸੇ ਨਾਲ ਉਹਨਾਂ ਦੇ ਬੁੱਲ੍ਹ ਕੰਬਣ ਲੱਗ ਪਏ। ਘੂਰ ਕੇ ਬੋਲੇ, ਤੇ ਇਸ ਦੇ ਨਾ ਵਸੂਲ ਹੋਣ ਦੀ ਵਜ੍ਹਾ? ਸਰਕਾਰ, ਉਸ ਵਿੱਚ ਆਪਣੇ ਕਾਰਖਾਨੇ ਦੇ ਹੀ ਆਦਮੀ ਵਸਦੇ ਨੇ ਤੇ ਮੈਂ ਪੁੱਛਣਾ ਵਾਂ ਕਿਰਾਇਆ ਕਿਉਂ ਨਹੀਂ ਵਸੂਲ ਹੁੰਦਾ? ਸਰਕਾਰ, ਜਦੋਂ ਵੀ ਜਾਈਦਾ ਏ ਕਹਿ ਛੱਡਦੇ ਨੇ ਸਾਨੂੰ ਤਿੰਨਾਂ ਮਹੀਨਿਆਂ ਦੀਆਂ ਤਨਖਾਹਾਂ ਨਹੀਂ ਮਿਲੀਆਂ, ਕਿਰਾਇਆ ਕਿੱਥੋਂ ਦੇਈਏ? ਮੂੰਹ ਵਿੱਚ ਉਂਗਲ ਪਾਈ ਕੁਛ ਚਿਰ ਸੋਚਣ ਤੋਂ ਬਾਅਦ ਰਾਏ ਸਾਹਿਬ ਬੋਲੇ, ਕੈਸੀ ਬੇਹੂਦਗੀ ਹੈ, ਤਨਖਾਹਾਂ ਨਹੀਂ ਮਿਲੀਆਂ, ਕੌਣ ਕਹਿੰਦਾ ਹੈ ਨਹੀਂ ਮਿਲੀਆਂ? ਕਿਉਂ ਬਈ ਈਸ਼ਰਦਾਸ, ਤਨਖਾਹਾਂ ਨਹੀਂ ਮਿਲੀਆਂ? ਜਨਾਬ, ਬਕਾਇਦਾ ਤੌਰ ਤੇ ਭਾਵੇਂ ਨਹੀਂ ਦਿੱਤੀਆਂ ਗਈਆਂ, ਪਰ ਲੋੜ ਮੁਤਾਬਕ ਕਈਆਂ ਨੂੰ ਵੇਲੇ ਕੁਵੇਲੇ ਪੇਸ਼ਗੀ ਖਾਤੇ ਕੁਝ ਰੁਪਏ ਦਿੱਤੇ ਜਾਂਦੇ ਰਹੇ ਨੇ, ਐਵੇਂ ਕੋਈ ਢਾਈ ਮਹੀਨਿਆਂ ਦੀ ਭਾਵੇਂ ਬਾਕੀ ਹੋਣ। ਅਸਲ ਵਿੱਚ ਜਨਾਬ ਇਹ ਸਾਰੀ ਸ਼ੈਤਾਨੀ ਉਸ ਬਦਮਾਸ਼ ਦੀ ਏ ਜਿਹੜਾ ਹਰ ਵੇਲੇ ਵਰਕਰਾਂ ਨੂੰ ਚੁੱਕਦਾ ਰਹਿੰਦਾ ਹੈ, ਉਹੋ ਹੀ ਕਿਰਾਇਆ ਦੇਣ ਤੋਂ ਰੋਕਦਾ ਏ ਸਾਰਿਆਂ ਨੂੰ। ਰਾਏ ਸਾਹਿਬ ਦੰਦ ਕਰੀਚਦੇ ਹੋਏ ਆਪਣੇ ਆਪ ਨਾਲ ਬੋਲੇ, ਮੈਂ ਸਮਝ ਲਵਾਂਗਾ ਉਸ ਬਦਮਾਸ਼ ਨੂੰ। ਦੋ ਸਾਲਾਂ ਤੋਂ ਇਹ ਮੇਰੇ ਮੂੰਹ ਆ ਰਿਹਾ ਹੈ। ਇਸ ਦੇ ਘਮੰਡ ਨੂੰ ਐਤਕੀਂ ਚੰਗੀ ਤਰ੍ਹਾਂ ਚੂਰ ਕਰਾਂਗਾ। ਇਸ ਦਾ ਖਿਆਲ ਹੋਵੇਗਾ ਕਿ ਹੁਣ ਵੀ ਮੇਰੇ ਉੱਤੇ ਰੋਹਬ ਪਾ ਲਵੇਗਾ, ਪਰ ਉਹ ਵੇਲਾ ਹੋਰ ਹੀ ਸੀ। ਅੱਛਾ, ਉਸ ਨੂੰ ਕੰਮ ਤੋਂ ਅਲੱਗਾ ਕਰ ਦਿੱਤਾ ਗਿਆ? ਜੀ ਜਨਾਬ। ਤੇ ਬਾਕੀ ਉਸ ਦੇ ਸਾਥੀਆਂ ਨੂੰ? ਉਹਨਾਂ ਬਾਬਤ ਜਨਾਬ ਨੇ ਫਰਮਾਇਆ ਸੀ ਕਿ ਹਜੇ ਜਲਦੀ ਨਾ ਕੀਤੀ ਜਾਵੇ ਮਤਾ। ਠੀਕ ਹੈ। ਅੱਛਾ ਮੁਨਸ਼ੀ ਜੀ, ਤੁਸੀਂ ਜਾਓ ਤੇ ਹਵੇਲੀ ਦਾ ਬਕਾਇਆ ਜਲਦੀ ਤੋਂ ਜਲਦੀ ਵਸੂਲ ਵਸੂਲ ਕਰੋ। ਜਿਹੜਾ ਇਨਕਾਰ ਕਰੇ ਉਸ ਦੀ ਫੌਰਨ ਰਿਪੋਰਟ ਕਰੋ। ਬਹੁਤ ਅੱਛਾ ਸਰਕਾਰ, ਕਹਿ ਕੇ ਤੇ ਸਲਾਮ ਕਰਕੇ ਮੁਨਸ਼ੀ ਹੋਰੀਂ ਤੁਰਦੇ ਬਣੇ। ਅੱਛਾ, ਰਾਏ ਸਾਹਿਬ ਸੋਫੇ ਤੋਂ ਉੱਠ ਕੇ ਆਰਾਮ ਕੁਰਸੀ ਤੇ ਜਾ ਲੇਟੇ। ਦੋਵੇਂ ਬਾਹਾਂ ਪਿਛਾਂਹ ਨੂੰ ਫੈਲਾ ਕੇ ਮੈਨੇਜਰ ਨੂੰ ਕਹਿਣ ਲੱਗੇ, ਤੇਰਾ ਕੀ ਖਿਆਲ ਹੈ, ਕੋਈ ਗੜਬੜ ਤੇ ਨਹੀਂ ਹੋਵੇਗੀ ਸ਼ੰਕਰ ਨੂੰ ਹਟਾਉਣ ਕਰਕੇ? ਨਹੀਂ ਜਨਾਬ, ਬਿਲਕੁਲ ਕੋਈ ਅੰਦੇਸ਼ਾ ਨਹੀਂ। ਉਸ ਦੇ ਕਈ ਪੁਰਾਣੇ ਸਾਥੀ ਸਾਡੀ ਮਦਦ ਤੇ ਨੇ। ਵੈਸੇ ਜੇ ਤਨਖਾਹਾਂ ਦਾ ਕੰਮ ਮੁੱਕ ਜਾਂਦਾ ਤਾਂ ਚੰਗਾ ਸੀ, ਕਿਉਂਕਿ ਇਸ ਨਾਲ ਉਹਨਾਂ ਨੂੰ ਐਜੀਟੇਸ਼ਨ ਕਰਨ ਦਾ ਬਹਾਨਾ ਮਿਲ ਸਕਦਾ ਹੈ। ਤਾਂ ਤੇਰਾ ਕੀ ਖਿਆਲ ਹੈ, ਮੈਂ ਉਹਨਾਂ ਅੱਗੇ ਝੁਕ ਜਾਵਾਂ? ਝੁਕਣਾ ਜਨਾਬ ਬਿਲਕੁਲ ਨਹੀਂ ਚਾਹੀਦਾ। ਇਸ ਵੇਲੇ ਤਨਖਾਹ ਹਰਗਿਜ਼ ਨਹੀਂ ਦਿੱਤੀ ਜਾ ਸਕਦੀ, ਨਾਲੇ ਰੁਪਈਆ ਵੀ ਤਾਂ ਹੱਥ ਵਿੱਚ ਨਹੀਂ ਹਜੇ।
ਠੀਕ ਹੈ ਜਨਾਬ, ਇਸ ਵੇਲੇ ਤਨਖਾਹ ਦੇਣੀ ਬੜੀ ਖ਼ਤਰਨਾਕ ਸਾਬਤ ਹੋਵੇਗੀ। ਰਾਏ ਸਾਹਿਬ ਚੋਖਾ ਚਿਰ ਕਿਸੇ ਡੂੰਘੀ ਸੋਚ ਵਿੱਚ ਡੁੱਬੇ ਰਹੇ। ਅਖੀਰ ਕਿਸੇ ਸਿੱਟੇ ਤੇ ਅੱਪੜ ਕੇ ਬੋਲੇ, ਮੈਨੂੰ ਖ਼ਤਰਾ ਏ ਸ਼ੰਕਰ ਜ਼ਰੂਰ ਕੋਈ ਨਾ ਕੋਈ ਫਿਤਨਾ ਬਰਪਾ ਕਰੇਗਾ। ਜਨਾਬ, ਮੇਰਾ ਵੀ ਇਹੋ ਖਿਆਲ ਹੈ। ਤਾਂ ਉਸ ਨੂੰ ਝਟਪਟ ਹਵੇਲੀ ਚੋਂ ਕੱਢ ਦੇਣਾ ਚਾਹੀਦਾ ਏ। ਪਰ ਜਨਾਬ, ਹਵੇਲੀ ਦੇ ਮਜ਼ਦੂਰ ਉਸ ਦੀ ਕਾਫੀ ਇੱਜ਼ਤ ਕਰਦੇ ਨੇ। ਸ਼ੰਕਰ ਨੂੰ ਕੱਢਣ ਨਾਲ ਜ਼ਰੂਰ ਉਹਨਾਂ ਵਿੱਚ ਗੜਬੜੀ ਮਚ ਜਾਏਗੀ। ਗੜਬੜੀ ਮਚ ਜਾਏਗੀ? ਉਹ ਕੋਈ ਖੁਦਾ ਨੇ? ਮੈਂ ਇੱਕ ਇੱਕ ਦੀਆਂ ਨਾਸਾਂ ਬੰਦ ਕਰ ਦਿਆਂਗਾ। ਉਹਨਾਂ ਦੀ ਜੁਰਅਤ ਕੀ ਹੈ? ਉਹ ਹੈ ਕੀ ਚੀਜ਼ ਨੇ? ਕਹਿੰਦੇ ਕਹਿੰਦੇ ਰਾਏ ਸਾਹਿਬ ਹੱਫਣ ਲੱਗ ਪਏ, ਮੱਥੇ ਤੇ ਤਰੇਲੀਆਂ ਆਉਣ ਲੱਗੀਆਂ, ਸਾਹ ਚੜ੍ਹ ਗਿਆ। ਆਰਾਮ ਕੁਰਸੀ ਤੋਂ ਉੱਠ ਕੇ ਬੇਚੈਨੀ ਨਾਲ ਕਮਰੇ ਵਿੱਚ ਟਹਿਲਣ ਲੱਗੇ। ਮੈਨੇਜਰ ਬੋਲਿਆ, ਜਨਾਬ, ਸਾਨੂੰ ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਨੀ ਚਾਹੀਦੀ। ਸ਼ੰਕਰ ਨੂੰ ਹਵੇਲੀ ਚੋਂ ਕੱਢਣਾ ਹੀ ਪਵੇਗਾ। ਉਹਨਾਂ ਲੋਕਾਂ ਦੀ ਜੁਰਅਤ ਕੀ ਹੈ? ਉਹ ਹੈ ਹੀ ਕੀ ਚੀਜ਼ ਨੇ? ਅੱਜ ਹੀ ਉਸ ਨੂੰ ਕੱਢ ਦਿੱਤਾ ਜਾਵੇ। ਹਾਂ, ਅੱਜ ਹੀ। ਮੈਂ ਆਪੇ ਸਮਝ ਲਵਾਂਗਾ, ਬਸ ਮੇਰੇ ਹੁਕਮ ਦੀ ਜਲਦੀ ਤਾਮੀਲ ਹੋਣੀ ਚਾਹੀਦੀ ਏ। ਜਾਓ। ਪਰ ਜਨਾਬ, ਦੂਸਰੇ ਕਿਰਾਏਦਾਰਾਂ? ਜੇ ਉਹ ਜਰਾ ਵੀ ਪੰਜ ਤਿੰਨ ਕਰਨ, ਰਾਏ ਸਾਹਿਬ ਨੇ ਗਜ਼ਬ ਭਰੀ ਆਵਾਜ਼ ਵਿੱਚ ਕਿਹਾ, ਤਾਂ ਸਭ ਨੂੰ ਕੱਢ ਦਿਓ। ਹਵੇਲੀ ਬਿਲਕੁਲ ਖਾਲੀ ਕਰਾ ਦਿਓ। ਪਰ ਇਉਂ ਕਰੀਂ, ਹਵੇਲੀ ਖਾਲੀ ਕਰਾਉਣ ਤੋਂ ਪਹਿਲਾਂ ਉਹਨਾਂ ਚਾਲੀਆਂ ਨੂੰ ਡਿਸਮਿਸ ਕਰ ਦੇਣਾ ਜ਼ਰੂਰੀ ਹੈ, ਤਾਂ ਕਿ ਉਹ ਕੰਮ ਤੇ ਜਾ ਕੇ ਦੂਸਰਿਆਂ ਨੂੰ ਵਰਗਲਾਉਣ ਦੀ ਕੋਸ਼ਿਸ਼ ਨਾ ਕਰ ਸਕਣ। ਮੇਰਾ ਵੀ ਇਹੋ ਮਤਲਬ ਸੀ ਜਨਾਬ। ਬਸ ਠੀਕ ਹੈ, ਹਵੇਲੀ ਵਾਲਿਆਂ ਤੋਂ ਬਗੈਰ ਕੋਈ ਵੀ ਸ਼ੰਕਰ ਦੀ ਮਦਦ ਨਹੀਂ ਕਰੇਗਾ, ਬਾਕੀ ਸਾਰੇ ਸਾਡਾ ਸਾਥ ਦੇਣਗੇ। ਤੇਰਾ ਕੀ ਖਿਆਲ ਹੈ? ਠੀਕ ਹੈ ਜਨਾਬ, ਬਾਕੀ ਸਭ ਸਾਡੇ ਨਾਲ ਨੇ। ਜਾਓ, ਇਸੇ ਤਰ੍ਹਾਂ ਕਰੋ। ਉਹਨਾਂ ਨੂੰ ਸਰਵਿਸ ਬਾਰੇ ਦੋ ਹਫ਼ਤੇ ਦਾ ਨੋਟਿਸ ਦਿੱਤਾ ਜਾਵੇ ਜਨਾਬ। ਨਹੀਂ ਨਹੀਂ, ਇੱਕਦਮ ਡਿਸਮਿਸ ਹੀ, ਸ਼ੰਕਰ ਵਾਂਗ ਹੀ। ਪਰ ਜਨਾਬ, ਜੇ ਉਹਨਾਂ ਨੇ ਤਨਖਾਹ ਦਾ ਮੁਤਾਲਬਾ ਕੀਤਾ? ਤਨਖਾਹ ਦਾ ਮੁਤਾਬ ਮੁਤਾਲਬਾ? ਉਂਗਲਾਂ ਮਰੋੜਦਿਆਂ ਰਾਏ ਸਾਹਿਬ ਨੇ ਕਿਹਾ, ਮੈਂ ਉਹਨਾਂ ਨਿਮਕ ਹਰਾਮਾਂ ਨੂੰ ਫਿਲਹਾਲ ਇੱਕ ਕੌਡੀ ਵੀ ਨਹੀਂ ਦਿਆਂਗਾ, ਜੋ ਉਹਨਾਂ ਦਾ ਜ਼ੋਰ ਲੱਗਦਾ ਏ ਲਾ ਲੈਣ। ਫਿਰ ਵੇਖਾਂਗਾ ਕਿੰਨੇ ਪਾਣੀ ਵਿੱਚ ਨੇ ਉਹ, ਤੇ ਨਾਲੇ ਉਹਨਾਂ ਦੇ ਲੀਡਰ ਦੀ ਬਹਾਦਰੀ ਵੀ ਵੇਖ ਲਵਾਂਗਾ। ਜਨਾਬ ਬਿਲਕੁਲ ਠੀਕ ਫਰਮਾਉਂਦੇ ਨੇ, ਤਨਖਾਹ ਮੰਗਣ ਦਾ ਉਹਨਾਂ ਦਾ ਹੱਕ ਹੀ ਕੋਈ ਨਹੀਂ, ਇੱਕ ਕੌੜੀ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਨੂੰ। ਇੱਕ ਗੱਲ ਹੋਰ ਵੀ ਮੈਂ ਸਮਝਦਾ ਵਾਂ, ਸ਼ੰਕਰ ਜਾਤੀ ਖੁੱਲ੍ਹਾ ਫਿਰਦਾ ਏ, ਆਰਾਮ ਨਾਲ ਨਹੀਂ ਬੈਠੇਗਾ। ਮੈਂ ਸੋਚ ਰਿਹਾ ਇਸ ਦਾ ਇਲਾਜ ਇਹ ਕੰਡਾ ਹਮੇਸ਼ਾ ਲਈ ਕੱਢਣਾ ਹੋਵੇਗਾ। ਠੀਕ ਹੈ ਜਨਾਬ, ਹਮੇਸ਼ਾ ਲਈ ਕੱਢਣਾ ਹੋਵੇਗਾ, ਕਹਿ ਕੇ ਮੈਨੇਜਰ ਹੋਰੀਂ ਵਿਦਾ ਹੋਏ। ਰਾਏ ਸਾਹਿਬ ਉਸੇ ਤਰ੍ਹਾਂ ਕਾਹਲੇ ਕਾਹਲੇ ਕਦਮੀਂ ਕਮਰੇ ਵਿੱਚ ਟਹਿਲਣ ਲੱਗੇ। ਉਹਨਾਂ ਦੀ ਰਗ-ਰਗ ਵਿੱਚੋਂ ਇਸ ਵੇਲੇ ਗੁੱਸੇ ਦੀਆਂ ਲਾਰਾਂ ਨਿਕਲ ਰਹੀਆਂ ਸਨ। ਕਿਸੇ-ਕਿਸੇ ਵੇਲੇ ਕਿਸੇ ਖ਼ਤਰੇ ਦੀ ਸੰਭਾਵਨਾ ਨਾਲ ਦਿਲ ਦੀ ਧੜਕਣ ਵੀ ਸ਼ੁਰੂ ਹੋ ਜਾਂਦੀ ਸੀ। ਅੰਕ ਚੌਥਾ।
ਕਾਰਖਾਨੇ ਦਾ ਘੁੱਗੂ ਵੱਜਿਆ। ਮਜ਼ਦੂਰਾਂ ਦੀਆਂ ਕਤਾਰਾਂ ਵਾਹੋ-ਦਾਹੀ ਕਾਰਖਾਨੇ ਵੱਲ ਨੱਠਣੀਆਂ ਸ਼ੁਰੂ ਹੋ ਗਈਆਂ। ਇਮਾਰਤ ਦੇ ਨੇੜੇ ਪਹੁੰਚ ਕੇ ਵੱਡੇ ਦਰਵਾਜ਼ੇ ਦੇ ਨੋਟਿਸ ਬੋਰਡ ਉੱਤੇ ਇੱਕ ਚਿੱਟਾ ਕਾਗਜ਼ ਚਮਕਦਾ ਸਭ ਨੂੰ ਦਿਸਿਆ। ਪਹਿਲਾਂ ਤੋਂ ਹੀ ਕਈਆਂ ਦੇ ਦਿਲਾਂ ਵਿੱਚ ਕਿਸੇ ਨਵੀਂ ਹੋਣੀ ਦੀ ਸੰਭਾਵਨਾ ਸੀ। ਕਈਆਂ ਦਿਨਾਂ ਤੋਂ ਛਾਂਟੀ ਦੀ ਅਫਵਾਹ ਉੱਡ ਰਹੀ ਸੀ। ਹਰ ਕਿਸੇ ਨੂੰ ਆਪੋ ਆਪਣੀ ਰੋਜ਼ੀ ਖੁੱਸ ਜਾਣ ਦਾ ਧੁੜਕੂ ਲੱਗਾ ਹੋਇਆ ਸੀ। ਇਸ ਤੋਂ ਛੁੱਟ ਸ਼ੰਕਰ ਦੇ ਹਟਾਏ ਜਾਣ ਨੇ ਹੋਰ ਵੀ ਤੌਖਲਾ ਪੈਦਾ ਕਰ ਦਿੱਤਾ ਹੋਇਆ ਸੀ। ਦਰਵਾਜ਼ੇ ਅੱਗੇ ਮਜ਼ਦੂਰਾਂ ਦੀ ਭੀੜ ਇਕੱਠੀ ਹੋ ਗਈ। ਕੱਢੇ ਜਾਣ ਵਾਲਿਆਂ ਦੀ ਲਿਸਟ ਉੱਤੇ ਸਭ ਦੀਆਂ ਸਹਿਮ ਭਰੀਆਂ ਅੱਖਾਂ ਗੱਡੀਆਂ ਹੋਈਆਂ ਸਨ। ਮਜ਼ਦੂਰ ਵਿਚਾਰੇ ਇੱਧਰ-ਉੱਧਰ ਕਿਸੇ ਪੜ੍ਹੇ ਹੋਏ ਦੀ ਭਾਲ ਵਿੱਚ ਅੱਡੀਆਂ ਚੁੱਕ-ਚੁੱਕ ਕੇ ਵੇਖਦੇ ਸਨ। ਅਖੀਰ ਇੱਕ ਨੇ ਨੋਟਿਸ ਦਾ ਮਜ਼ਮੂਨ ਉੱਚੀ-ਉੱਚੀ ਪੜ੍ਹ ਕੇ ਸੁਣਾਉਣਾ ਸ਼ੁਰੂ ਕਰ ਦਿੱਤਾ ਤੇ ਇਸੇ ਪੜ੍ਹਨ ਵਾਲੇ ਦਾ ਨਾਂ ਕੱਢੇ ਜਾਣ ਵਾਲਿਆਂ ਦੀ ਲਿਸਟ ਤੇ ਪਹਿਲੇ ਨੰਬਰ ਉੱਤੇ ਸੀ। ਇਹ ਸੀ ਸ਼ੰਕਰ। ਕੁੱਲ ਚਾਲੀ ਆਦਮੀਆਂ ਦੀ ਲਿਸਟ ਸੀ, ਰਾਏ ਸਾਹਿਬ ਦੀ ਹਵੇਲੀ ਦੇ ਕੁੱਲ ਕਿਰਾਏਦਾਰ। ਸ਼ੰਕਰ ਨੂੰ ਤਾਂ ਆਪਣੀ ਬਾਬਤ ਪਹਿਲਾਂ ਤੋਂ ਹੀ ਹੁਕਮ ਮਿਲ ਚੁੱਕਾ ਸੀ, ਪਰ ਦੂਸਰੇ ਕਈ ਜਿਨ੍ਹਾਂ ਨੂੰ ਨੌਕਰੀ ਛੁੱਟਣ ਦਾ ਖਿਆਲ ਤੱਕ ਨਹੀਂ ਸੀ, ਆਪੋ ਆਪਣੇ ਨਾਮ ਸੁਣਦਿਆਂ ਹੀ ਉਹਨਾਂ ਦੇ ਮੂੰਹ ਬੱਗੇ ਹੋ ਗਏ। ਅੱਖਾਂ ਅੱਗੇ ਹਨੇਰਾ ਆ ਗਿਆ, ਪੈਰਾਂ ਹੇਠੋਂ ਜ਼ਮੀਨ ਉਲਟਦੀ ਜਾਪਣ ਲੱਗੀ। ਕਾਰਖਾਨੇ ਵਿੱਚ ਕੁੱਲ ਚਾਰ ਸੌ ਆਦਮੀ ਕੰਮ ਕਰ ਰਹੇ ਕੰਮ ਕਰਦੇ ਸਨ। ਸਭਨਾਂ ਦੇ ਦਿਲਾਂ ਤੇ ਸਹਿਮ ਛਾਇਆ ਹੋਇਆ ਸੀ। ਕਾਰਖਾਨੇ ਦਾ ਗੇਟ ਖੁੱਲ੍ਹਿਆ। ਸਭ ਹੌਲੀ-ਹੌਲੀ ਬੇਦਿਲੇ ਜਿਹੇ ਇੱਕ ਦੂਜੇ ਦੀਆਂ ਨਜ਼ਰਾਂ ਤੋਂ ਆਪਣੇ ਆਪ ਨੂੰ ਲੁਕਾਉਂਦੇ ਹੋਏ ਅੰਦਰ ਦਾਖਲ ਹੋਣੇ ਸ਼ੁਰੂ ਹੋਏ। ਸਾਰੀ ਭੀੜ ਅੰਦਰ ਲੰਘ ਗਈ ਤੇ ਬਾਹਰ ਰਹਿ ਗਏ ਸਿਰਫ ਤਿੰਨ ਕੁ ਦਰਜਨ ਆਦਮੀ। ਕਾਰਖਾਨੇ ਦੀ ਚਿਮਨੀ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਮਸ਼ੀਨਾਂ ਦੀ ਖਟ-ਖਟ ਸੁਣਾਈ ਦੇਣ ਲੱਗੀ। ਬਾਹਰਲੇ ਆਦਮੀ ਜਿਉਂ ਦੇ ਤਿਉਂ ਖੜ੍ਹੇ ਨਿਰਾਸ਼ ਨਜ਼ਰ ਨਾਲ ਇੱਕ ਦੂਜੇ ਵੱਲ ਤੱਕ ਰਹੇ ਸਨ। ਅਖੀਰ ਸ਼ੰਕਰ ਨੇ ਹੀ ਇਸ ਖਾਮੋਸ਼ੀ ਨੂੰ ਤੋੜਦਿਆਂ ਉਹਨਾਂ ਨੂੰ ਸੰਬੋਧਨ ਕੀਤਾ, ਭਰਾਵੋ, ਕਿਉਂ ਖੜ੍ਹੇ ਹੋ? ਚਲੋ ਚੱਲੀਏ, ਇੱਥੇ ਹੁਣ ਸਾਡਾ ਕੀ ਕੰਮ? ਪਰ ਖੜ੍ਹੇ ਰਹਿਣ ਦਾ ਮਤਲਬ ਕਿਸੇ ਪਾਸੋਂ ਵੀ ਗੁੱਝਾ ਨਹੀਂ ਸੀ। ਸਾਰਿਆਂ ਦੇ ਦਿਲ ਇੱਕੋ ਸੁਰ ਤਾਲ ਵਿੱਚੋਂ ਅਲਾਪ ਰਹੇ ਸਨ ਤੇ ਤਿੰਨ ਮਹੀਨਿਆਂ ਦੀ ਤਨਖਾਹ, ਭਾਵੇਂ ਨੌਕਰੀ ਛੁੱਟਣ ਦੀ ਮੁਸੀਬਤ ਨੂੰ ਇਹ ਤਨਖਾਹ ਘਟਾ ਨਹੀਂ ਸੀ ਸਕਦੀ, ਤਾਂ ਵੀ ਡੁੱਬਦੇ ਨੂੰ ਤੀਲੇ ਦਾ ਆਸਰਾ ਮਾਤਰ ਤਾਂ ਸੀ। ਤਿੰਨਾਂ ਦੀ ਨਹੀਂ, ਸਾਢੇ ਤਿੰਨਾਂ ਮਹੀਨਿਆਂ ਦੀ, ਸ਼ੰਕਰ ਬੋਲਿਆ, ਕਿਉਂਕਿ ਸਾਨੂੰ ਜਦ ਕਿ ਪੰਦਰਾਂ ਦਿਨਾਂ ਦਾ ਨੋਟਿਸ ਦੇਣ ਦੇ ਥਾਂ ਇੱਕਦਮ ਹਟਾਇਆ ਗਿਆ ਹੈ, ਤਾਂ ਅਸੀਂ ਇਹਨਾਂ ਪੰਦਰਾਂ ਦਿਨਾਂ ਦੀ ਤਨਖਾਹ ਲੈਣ ਦੇ ਵੀ ਹੱਕਦਾਰ ਹਾਂ। ਚਲੋ ਮੈਨੇਜਰ ਪਾਸ। ਚਲੋ, ਸਾਰਿਆਂ ਨੇ ਬੇਦਿਲੀ ਜਿਹੀ ਨਾਲ ਕਿਹਾ, ਕਿਉਂਕਿ ਇਸ ਵੇਲੇ ਉਹਨਾਂ ਦੇ ਸਾਹਮਣੇ ਤਨਖਾਹ ਨਾਲੋਂ ਵੀ ਆਪਣੇ ਭਵਿੱਖ ਦੀ ਚਿੰਤਾ ਸੀ। ਸਾਰੇ ਰਵਾਂ ਰਵੀਂ ਸ਼ੰਕਰ ਦੇ ਮਗਰ ਹੋ ਕੇ ਅੰਦਰ ਲੰਘ ਗਏ। ਜਦ ਉਹ ਮਜ਼ਦੂਰਾਂ ਦੇ ਅੱਗੋਂ ਪਿੱਛੋਂ ਦੀ ਲੰਘ ਰਹੇ ਸਨ ਤਾਂ ਸਾਰਿਆਂ ਦਾ ਧਿਆਨ ਇੱਕ ਘੜੀ ਲਈ ਕੰਮ ਵੱਲੋਂ ਹਟ ਕੇ ਉਹਨਾਂ ਵੱਲ ਖਿੱਚਿਆ ਗਿਆ। ਉਹਨਾਂ ਦੇ ਨਿਰਾਸ਼ ਚਿਹਰਿਆਂ ਅਤੇ ਸਿੱਲੀ ਤੋਰ ਨੂੰ ਵੇਖ ਕੇ ਕਈਆਂ ਨੇ ਹੌਂਕੇ ਭਰੇ।
ਹੁਣ ਸਾਰੇ ਜਣੇ ਮੈਨੇਜਰ ਦੇ ਕਮਰੇ ਅੱਗੇ ਸਨ। ਹੱਥ ਵਿੱਚੋਂ ਕਲਮ ਰੱਖ ਮੈਨੇਜਰ ਸਾਹਿਬ ਸ਼ੰਕਰ ਵੱਲ ਖੂਨੀ ਅੱਖਾਂ ਨਾਲ ਤੱਕਦੇ ਹੋਏ ਬੋਲੇ, ਮਲੂਮ ਹੁੰਦਾ ਤੇਰਾ ਦਿਮਾਗ ਹਜੇ ਦਰੁਸਤ ਨਹੀਂ ਹੋਇਆ। ਮਾਲਕਾਂ ਨੂੰ ਤੰਗ ਕਰਨ ਦਾ ਤੂੰ ਠੇਕਾ ਲਿਆ ਹੋਇਆ ਏ, ਕਿੱਧਰ ਲਿਆਇਆ ਇਸ ਧਾੜ ਨੂੰ? ਗਰੀਬ ਪਰਵਰ, ਉਸਨੇ ਆਜ਼ਜ਼ੀ ਨਾਲ ਕਿਹਾ, ਅਸੀਂ ਸਾਰੇ ਗਰੀਬ ਤੇ ਬਾਲ ਬੱਚੇਦਾਰ ਹਾਂ, ਅਸੀਂ ਬੇਦੋਸ਼ੇ ਮਾਰੇ ਜਾ ਰਹੇ ਹਾਂ, ਸਾਡਾ। ਵਿੱਚੋਂ ਹੀ ਮੈਨੇਜਰ ਕੜਕ ਕੇ ਬੋਲਿਆ, ਇਹ ਸਭ ਤੇਰੀਆਂ ਹੀ ਕਾਰਸਤਾਨੀਆਂ ਦਾ ਨਤੀਜਾ ਹੈ ਜਿਹੜਾ ਹਰ ਰੋਜ਼ ਕੋਈ ਫਿਤਨਾ ਬਰਪਾ ਕਰੀ ਰੱਖਣਾ ਏ। ਇਹਨਾਂ ਸਾਰਿਆਂ ਨੂੰ ਕਹਿ ਤੇਰੀ ਜਾਨ ਨੂੰ ਰੋਣ ਬੈਠ ਕੇ। ਮੈਨੇਜਰ ਦੀਆਂ ਇਹ ਜ਼ਹਿਰ ਬੁਝੀਆਂ ਗੱਲਾਂ ਸੁਣ ਕੇ ਸ਼ੰਕਰ ਦਾ ਦਿਲ ਤੜਫ ਉੱਠਿਆ। ਉਸ ਦੇ ਹੋਠ ਗੁੱਸੇ ਨਾਲ ਕੰਬਣ ਲੱਗ ਪਏ। ਇਹੋ ਹਾਲ ਉਸ ਦੇ ਸਾਥੀਆਂ ਦਾ ਸੀ। ਜਦ ਸ਼ੰਕਰ ਨੇ ਵੇਖਿਆ ਕਿ ਇਹਨਾਂ ਤਿਲਾਂ ਵਿੱਚ ਤੇਲ ਨਹੀਂ, ਨਾਲ ਹੀ ਉਸ ਨੂੰ ਆਪਣੇ ਸਾਥੀਆਂ ਦੇ ਭੜਕ ਉੱਠਣ ਦੀ ਵੀ ਸੰਭਾਵਨਾ ਹੋਈ ਤਾਂ ਉਹ ਫੇਰ ਬੋਲਿਆ, ਮੈਨੇਜਰ ਸਾਹਿਬ, ਜੋ ਤੁਸਾਂ ਕੀਤਾ ਹੈ ਸਾਡਾ ਕੋਈ ਜ਼ੋਰ ਨਹੀਂ, ਪਰ ਸਾਡੀਆਂ ਤਨਖਾਹਾਂ ਤਾਂ ਮਿਲ ਜਾਣੀਆਂ ਚਾਹੀਦੀਆਂ ਨੇ। ਬੇਰੁਜ਼ਗਾਰੀ ਦੀ ਹਾਲਤ ਵਿੱਚ ਚਾਰ ਦਿਨ ਬਾਲ ਬੱਚੇ ਦਾ ਢਿੱਡ ਤਾਂ ਭਰ ਸਕੀਏ। ਤਨਖਾਹ ਮਿਲ ਜਾਏਗੀ, ਰਾਏ ਸਾਹਿਬ ਦੀ ਮਨਜ਼ੂਰੀ ਆਉਣ ਤੇ ਤੁਹਾਨੂੰ ਸੱਦਿਆ ਜਾਏਗਾ, ਜਾਓ। ਕਹਿ ਕੇ ਮੈਨੇਜਰ ਮੁੜ ਆਪਣੇ ਕਾਗਜ਼ਾਂ ਪੱਤਰਾਂ ਵਿੱਚ ਰੁੱਝ ਗਿਆ, ਪਰ ਚਲੇ ਜਾਣ ਦਾ ਹੁਕਮ ਹੋਣ ਤੇ ਵੀ ਉਹਨਾਂ ਵਿੱਚੋਂ ਕਿਸੇ ਦੇ ਕਦਮ ਨਾ ਪਰਤ ਸਕੇ। ਮੈਨੇਜਰ ਲਿਖਦਾ ਲਿਖਦਾ ਚੋਰ ਅੱਖਾਂ ਨਾਲ ਤੱਕ ਲੈਂਦਾ ਸੀ ਕਿ ਬਲਾ ਟਲੀ ਹੈ ਕਿ ਨਹੀਂ, ਤੇ ਉਹ ਸਾਰੇ ਜਿਉਂ ਦੇ ਤਿਉਂ ਖੜੋਤੇ ਰਹੇ। ਸ਼ੰਕਰ ਲਈ ਤਾਂ ਹੁਣ ਹੋਰ ਕਹਿਣ ਸੁਣਨ ਵਾਲੀ ਕੋਈ ਗੱਲ ਬਾਕੀ ਨਹੀਂ ਸੀ, ਪਰ ਪਿੱਛੇ ਖੜੋਤਿਆਂ ਵਿੱਚੋਂ ਇੱਕ ਆਦਮੀ ਸੰਗਦੇ ਕਦਮਾਂ ਨਾਲ ਅਗਾਂਹ ਵਧਿਆ ਤੇ ਖੁਸ਼ਕ ਗਲੇ 'ਚੋਂ ਬੋਲਿਆ, ਜਨਾਬ। ਤੇ ਜਨਾਬ ਹੋਰੀ ਆਪਣੇ ਕਾਗਜ਼ਾਂ ਵਿੱਚ ਨਜ਼ਰ ਜਮਾਈ ਬਿਨਾਂ ਉਸ ਵੱਲ ਤੱਕਿਆਂ ਬੋਲੇ, ਤੰਗ ਨਾ ਕਰੋ, ਮੇਰੇ ਕੋਲ ਫਜ਼ੂਲ ਗੱਲਾਂ ਸੁਣਨ ਲਈ ਟਾਈਮ ਨਹੀਂ, ਐਵੇਂ ਬੇਇੱਜ਼ਤੀ ਕਰਾ ਕੇ ਜਾਓਗੇ ਕੀ ਫਾਇਦਾ ਹੋਵੇਗਾ। ਬੇਇੱਜ਼ਤੀ ਦਾ ਸ਼ਬਦ ਸਭਨਾਂ ਸੀਨਿਆਂ ਉੱਤੇ ਗੋਲੀ ਵਾਂਗ ਵੱਜਾ। ਸ਼ੰਕਰ ਨੇ ਸਭ ਨੂੰ ਚਲੇ ਜਾਣ ਲਈ ਅੱਖ ਦਾ ਇਸ਼ਾਰਾ ਕੀਤਾ ਤੇ ਹੌਲੀ-ਹੌਲੀ ਪੈਰ ਘਸੀਟਦੇ ਹੋਏ ਸਾਰੇ ਬਾਹਰ ਨਿਕਲ ਗਏ। ਅੰਕ ਪੰਜਵਾਂ। ਨਿੱਤ ਦੇ ਨੇਮ ਅਨੁਸਾਰ ਪੇਟ ਪੂਜਾ ਤੋਂ ਵਿਹਲੇ ਹੋ ਕੇ ਰਾਏ ਸਾਹਿਬ ਡਰੈਸਿੰਗ ਰੂਮ ਵਿੱਚ ਪਹੁੰਚੇ। ਛੇਤੀ-ਛੇਤੀ ਕੱਪੜੇ ਲੱਤੇ ਨਾਲ ਲੈਸ ਹੋ ਕੇ ਕਾਰ ਵਿੱਚ ਜਾ ਬੈਠੇ ਤੇ ਘੂੰ-ਘੂੰ ਕਰਦੀ ਮੋਟਰ ਤੁਰ ਪਈ। ਇਸ ਤੋਂ ਕੋਈ ਅੱਧਾ ਘੰਟਾ ਬਾਅਦ ਆਪ ਇੱਕ ਹੋਰ ਕੋਠੀ ਵਿੱਚ ਬਿਰਾਜਮਾਨ ਸਨ, ਜਿੱਥੇ ਉਹਨਾਂ ਦੇ ਕਲਰਕ, ਮੈਨੇਜਰ ਤੇ ਕੁਝ ਹੋਰ ਅਮਲੇ ਤੋਂ ਛੁੱਟ ਕਾਰਖਾਨੇ ਦੇ ਕੁਝ ਮਜ਼ਦੂਰ ਵੀ ਇਕੱਠੇ ਹੋਏ ਸਨ, ਜਿਨ੍ਹਾਂ ਦੇ ਵਿਚਾਲੇ ਆਪ ਆਰਾਮ ਕੁਰਸੀ ਤੇ ਲੱਤਾਂ ਪਸਾਰ ਕੇ ਲੇਟ ਗਏ। ਸੱਜੇ ਖੱਬੇ ਉਪਰੋਕਤ ਅਹਿਲਕਾਰ ਤੇ ਆਸ-ਪਾਸ ਮਜ਼ਦੂਰਾਂ ਦਾ ਗੋਲ ਚੱਕਰ। ਹਾਂ ਬਈ, ਮੈਨੇਜਰ ਵੱਲ ਮੂੰਹ ਮੋੜ ਕੇ ਆਪ ਬੋਲੇ, ਕੀ ਖਬਰ ਹੈ? ਜਰਾ ਜਲਦੀ ਜਲਦੀ ਖਤਮ ਕਰੋ, ਮੈਂ ਪੂਰੇ ਦਸ ਵਜੇ ਇੱਕ ਜ਼ਰੂਰੀ ਮੀਟਿੰਗ ਤੇ ਪਹੁੰਚਣਾ ਏ। ਜਨਾਬ ਦੇ ਹੁਕਮ ਮੁਤਾਬਕ ਉਹਨਾਂ ਚਾਲੀਆਂ ਨੂੰ ਡਿਸਮਿਸ ਕੀਤਾ ਜਾ ਚੁੱਕਾ ਏ।
ਫਿਰ ਕੋਈ ਖੱਪ-ਖੁੱਪ ਤੇ ਨਹੀਂ ਪਈ? ਖੱਪ ਪਈ ਤੇ ਹਜੇ ਨਹੀਂ ਜਨਾਬ, ਪਰ ਮੇਰਾ ਖਿਆਲ ਹੈ ਸ਼ੰਕਰ ਜ਼ਰੂਰ ਕੋਈ ਨਾ ਕੋਈ ਸ਼ਰਾਰਤ ਕਰੇਗਾ, ਪਰ ਐਤਕੀ ਉਹਨੂੰ ਮੂੰਹ ਦੀ ਖਾਣੀ ਪਵੇਗੀ। ਉਹ ਉਹਨਾਂ ਕੱਢੇ ਹੋਏ ਆਦਮੀਆਂ ਨੂੰ ਨਾਲ ਲੈ ਕੇ ਮੇਰੇ ਕੋਲ ਆਇਆ ਸੀ। ਆਇਆ ਸੀ? ਕੀ ਕਹਿੰਦਾ ਸੀ? ਮੈਨੇਜਰ ਨੇ ਮਿਰਚ ਮਸਾਲਾ ਲਾ ਕੇ ਰਾਏ ਸਾਹਿਬ ਨੂੰ ਕੱਲ੍ਹ ਵਾਲੀ ਗੱਲ ਦੱਸੀ। ਅੱਛਾ, ਉਸ ਖੌਡੂ ਦੀ ਇਤਨੀ ਦਲੇਰੀ! ਜਿਸ ਦਫਾ ਵੀ ਉਸਨੇ ਕੋਈ ਗੜਬੜ ਕੀਤੀ ਤਾਂ ਉਸਨੂੰ ਉਸਦੇ ਸਾਥੀਆਂ ਸਮੇਤ ਉਹ ਮਜ਼ਾ ਚਖਾਇਆ ਜਾਏਗਾ ਕਿ ਮਰਦੇ ਦਮ ਤੀਕ ਯਾਦ ਰੱਖਣਗੇ। ਤੇ ਨਾਲੇ ਜਨਾਬ ਛੋਟੂ ਮੀਆਂ ਕੁਝ ਖ਼ਬਰ ਲਿਆਇਆ ਏ ਉਹਨਾਂ ਬਾਰੇ। ਕਹਿ ਕੇ ਮੈਨੇਜਰ ਨੇ ਇੱਕ ਚੰਮ ਸੁੱਕੜ ਵੱਲ ਤੱਕਿਆ। ਛੋਟੂ ਮੀਆਂ ਵੀ ਕਾਰਖਾਨੇ ਵਿੱਚ ਕੰਮ ਕਰਦਾ ਹੈ, ਪਰ ਰਾਏ ਸਾਹਿਬ ਨੇ ਇਸ ਦੇ ਜ਼ਿੰਮੇ ਇੱਕ ਹੋਰ ਡਿਊਟੀ ਵੀ ਲਾਈ ਹੋਈ ਹੈ, ਸੂਹੀਏ ਦੀ। ਉਹ ਆਪਣੀ ਥਾਂ ਤੋਂ ਉੱਠ ਕੇ ਅਗਾਂਹ ਆਇਆ ਤੇ ਹੱਥ ਜੋੜ ਕੇ ਖੜੋ ਗਿਆ। ਰਾਏ ਸਾਹਿਬ ਮੁਸਕਰਾ ਕੇ ਉਸ ਨੂੰ ਕਹਿਣ ਲੱਗੇ, ਛੋਟੂ ਮੀਆਂ, ਤੂੰ ਬਹਾਦਰ ਆਦਮੀ ਏਂ, ਮੈਂ ਤੇਰੇ ਤੇ ਬੜਾ ਖੁਸ਼ ਹਾਂ, ਸੁਣਾ ਕੀ ਖ਼ਬਰ ਲਿਆਇਆ ਏਂ? ਹਜ਼ੂਰ, ਕੀ ਨਾਂ ਲਈਦਾ, ਜਿਸ ਵੇਲੇ ਦਾ ਉਹਨੂੰ ਕਾਰਖਾਨਿਓਂ ਜਵਾਬ ਮਿਲਿਆ ਏ, ਉਹ ਟਿਕ ਕੇ ਨਹੀਂ ਬੈਠਾ। ਸਾਰੇ ਆਦਮੀਆਂ ਨੂੰ ਭਖਾਂਦਾ ਫਿਰਦਾ ਏ ਤੇ ਅੱਜ ਕੀ ਨਾਂ ਲਈਦਾ ਸ਼ਾਮਾਂ ਨੂੰ ਉਹਨੇ ਮੀਟਿੰਗ ਰੱਖੀ ਹੋਈ ਵੇ, ਉੱਥੇ ਕੀ ਨਾਂ ਲਈਦਾ ਸਾਰਿਆਂ ਨੂੰ ਇਕੱਠਿਆਂ ਕਰਕੇ ਵੇਖੀਏ ਕੀ ਪੜ੍ਹਾਉਂਦਾ ਵੇ। ਸੁਣ ਕੇ ਰਾਏ ਸਾਹਿਬ ਦਾ ਚਿਹਰਾ ਕੁਝ ਚਿੰਤਾ ਉਤਰ ਹੋ ਗਿਆ। ਹੋਣੀ ਦੇ ਕਿਸੇ ਸਹਿਮ ਨਾਲ ਉਹ ਬੇਚੈਨ ਜਿਹੀ ਆਵਾਜ਼ ਵਿੱਚ ਬੋਲੇ, ਕੋਈ ਡਰ ਨਹੀਂ, ਕਰ ਲੈਣ ਦਿਓ ਜੋ ਕੁਝ ਕਰਦੇ ਨੇ। ਅੱਛਾ ਛੋਟੂ ਮੀਆਂ, ਤੂੰ ਸ਼ਾਮ ਨੂੰ ਵੇਲੇ ਸਿਰ ਉਹਨਾਂ ਦੀ ਮੀਟਿੰਗ ਵਿੱਚ ਪਹੁੰਚ ਜਾਈਂ ਤੇ ਖਿਆਲ ਰੱਖੀਂ ਕੌਣ-ਕੌਣ ਉੱਥੇ ਆਵੇਗਾ ਤੇ ਕਿਹੜਾ ਕੀ ਕੀ ਬੋਲਦਾ ਹੈ। ਬਹੁਤ ਅੱਛਾ ਹਜ਼ੂਰ, ਕਹਿ ਕੇ ਛੋਟੂ ਮੀਆਂ ਆਪਣੀ ਥਾਂ ਜਾ ਬੈਠਾ। ਅੱਛਾ ਸੁਣੋ ਬਈ, ਗੋਲ ਕਤਾਰ ਵਿੱਚ ਬੈਠੇ ਮਜ਼ਦੂਰਾਂ ਨੂੰ ਸੰਬੋਧਨ ਕਰਕੇ ਰਾਏ ਸਾਹਿਬ ਬੋਲੇ, ਸ਼ਾਮੂ, ਇੰਦੇ, ਝੰਡਾ ਸਿੰਘ, ਮੀਰਗੁਲ, ਮਾਤਾ ਦੀਨ ਵਗੈਰਾ ਸਾਰੇ ਧਿਆਨ ਨਾਲ ਸੁਣੋ ਮੇਰੀ ਗੱਲ। ਤੁਹਾਡੇ ਜ਼ਿੰਮੇ ਡਿਊਟੀ ਹੈ ਕਿ ਉਹਨਾਂ ਦੀ ਕਿਸੇ ਕਾਰਵਾਈ ਨੂੰ ਸਿਰੇ ਨਾ ਚੜ੍ਹਨ ਦਿੱਤਾ ਜਾਵੇ। ਜੇ ਉਹ ਹੜਤਾਲ ਜਾਂ ਜਲੂਸ ਬਾਰੇ ਕੋਈ ਗੱਲ ਕਰਨ ਤਾਂ ਤੁਸਾਂ ਡਟ ਕੇ ਮੁਖਾਲਫਤ ਕਰਨੀ ਹੈ। ਡਰਨਾ ਬਿਲਕੁਲ ਨਹੀਂ, ਬੇਸ਼ੱਕ ਜੇ ਲੋੜ ਪਵੇ ਤਾਂ ਦੋ ਦੋ ਹੱਥ ਵੀ ਕਰ ਲੈਣੇ, ਤੁਹਾਨੂੰ ਕੋਈ ਪੁੱਛ ਪਕੜ ਨਹੀਂ ਹੋਵੇਗੀ। ਬਹੁਤ ਅੱਛਾ ਹਜ਼ੂਰ, ਸਾਰਿਆਂ ਨੇ ਇੱਕ ਆਵਾਜ਼ ਵਿੱਚ ਕਿਹਾ। ਅੱਛਾ ਮਿਸਟਰ ਈਸ਼ਰਦਾਸ, ਇਹਨਾਂ ਨੂੰ ਤੇ ਇਸ ਤੋਂ ਅਗਲੀ ਗੱਲ ਬਿਨਾਂ ਰਾਏ ਸਾਹਿਬ ਦੇ ਕਿਹਾਂ ਹੀ ਮੈਨੇਜਰ ਹੋਰਾਂ ਸਮਝ ਕੇ ਕਿਹਾ, ਬਹੁਤ ਅੱਛਾ ਜਨਾਬ। ਰਾਏ ਸਾਹਿਬ ਤਾਂ ਕਾਰ ਤੇ ਸਵਾਰ ਹੋ ਕੇ ਆਪਣੀ ਹੋਣ ਵਾਲੀ ਕਿਸੇ ਮੀਟਿੰਗ ਵਿੱਚ ਚਲੇ ਗਏ ਤੇ ਇੱਧਰ ਮੈਨੇਜਰ ਸਾਹਿਬ ਨੇ ਮਾਲਕ ਦੇ ਹੁਕਮ ਦੀ ਪਾਲਣਾ ਕਰਦਿਆਂ ਹੋਇਆਂ ਸਾਰਿਆਂ ਦੇ ਖੀਸੇ ਭਰ ਕੇ ਉਹਨਾਂ ਨੂੰ ਤੋਰਿਆ। ਜਦ ਉਹ ਜਾਣ ਲੱਗਾ ਤਾਂ ਮੈਨੇਜਰ ਨੇ ਮੀਰ ਗੁਲ ਪਠਾਨ ਨੂੰ ਵੱਖਰਿਆਂ ਸੱਦ ਕੇ ਉਸ ਦੇ ਕੰਨ ਵਿੱਚ ਕੁਝ ਖਾਸ ਗੱਲਾਂ ਕਹੀਆਂ, ਜਿਨ੍ਹਾਂ ਨੂੰ ਦੂਸਰੇ ਨਾ ਸੁਣ ਸਕੇ। ਧੰਨਵਾਦ।